ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi USA ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ Mintu Gurusaria ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ ਜੀ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ, ਜੇ ਟਿਰਕੀਆਣਾ, ਅਟਾਰਨੀ ਟਿਰਕੀਆਣਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤਾਂ ਇਹਨਾਂ ਦਾ ਨੰਬਰ ਹੈ 415 909 0503। ਕ੍ਰਿਸ਼ਨ ਧਨੋਟਾ ਯੂਬਾ ਸਿਟੀ। GN ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੇਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ ਤੇ ਬਲਦੇਵ ਸਿੰਘ ਕੰਗ ਯੂਬਾ ਸਿਟੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2025 ਦੀ 24 ਅਕਤੂਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ੁੱਕਰਵਾਰ ਹੈ। ਖਬਰਾਂ ਦੇ ਵੱਲ ਆਈਏ ਮਿੰਟੂ ਜੀ ਤੇ ਗੱਲ ਕਰੀਏ ਹਰਚਰਨ ਸਿੰਘ ਭੁੱਲਰ ਦੀ। ਰੇਡ ਤੇ ਰੇਡ, ਰੇਡ ਤੇ ਰੇਡ ਪੈ ਰਹੀ ਹੈ ਜੀ, ਹੁਣ ਫਾਰਮ ਹਾਊਸ ਤੇ ਵੀ ਰੇਡ ਪਈ ਹੈ ਜੀ।
ਜਿਹੜੀ ਕਿ ਕੱਲ ਇਸ ਵੇਲੇ ਤੱਕ ਪੈ ਚੁੱਕੀ ਸੀਗੀ, 8-9 ਘੰਟੇ ਦੀ ਉਹ ਰੇਡ ਹੋਈ ਤੇ ਫਿਰ ਉਸ ਤੋਂ ਬਾਅਦ ਕੀ ਹੈ ਕਿ ਸੀਬੀਆਈ ਦੀ ਟੀਮ ਨੇ ਆਖਿਆ ਕਿ ਚਲੋ ਫਾਰਮ ਹਾਊਸ ਵੀ ਵੇਖ ਚੱਲੀਏ, ਹੁਣ ਆਏ ਤੇ ਹੈਗੇ ਹੀ ਆ ਕਿ ਉੱਥੇ ਕੀ ਆ।
ਜੀ ਜੀ।
ਤੇ ਜਦੋਂ ਫਾਰਮ ਹਾਊਸ ਵੇਖਿਆ ਤੇ ਲਾਗੇ 60-65 ਕਿੱਲਿਆਂ ਦਾ ਟੱਕ ਕੋਈ ਹੋਰ ਵੀ ਦਿਖਿਆ, ਦੱਸਦੇ ਆ ਕਿ ਉਹਦੇ ਤੇ ਵੀ ਨਿਗਾਹ ਪੈ ਗਈ ਆ।
ਹੂੰ ਹੂੰ
ਤੇ ਜਦੋਂ ਇਹੋ ਜਿਹੀਆਂ ਏਜੰਸੀਆਂ ਦੀ ਨਿਗਾਹ ਜਿਹੜੀ ਆ ਉਹ ਇਸ ਤਰ੍ਹਾਂ ਟੇਢੀ ਹੋ ਜਾਵੇ ਤੇ ਫਿਰ ਉਹਦੇ ਕਾਗਜ਼ ਪੱਤਰ ਵੀ ਲੱਭਣੇ ਪੈਂਦੇ ਆ।
ਹੂੰ
ਹੁਣ ਕਾਗਜ਼ ਪੱਤਰ ਜਿਹੜੇ ਉਹ ਲੱਭੇ ਜਾਣਗੇ ਕਿ ਹਾਂ ਭਾਈ ਕਿ ਉਸ ਫਾਰਮ ਹਾਊਸ ਦੇ ਨਾਲ ਲੱਗਦੀ ਜਿਹੜੀ ਜ਼ਮੀਨ ਆ ਉਹ ਇਹਨਾਂ ਦੀ ਆ ਜਾਂ ਕਿਸੇ ਹੋਰ ਦੀ ਆ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਹੂੰ
ਖੈਰ,
ਹੂੰ ਹੂੰ।
ਡੀਆਈਜੀ ਦੀ ਜਿਹੜੀ ਇਹ ਫਾਰਮ ਹਾਊਸ ਤੇ ਤਲਾਸ਼ੀ ਲਈ ਆ, ਸੀਬੀਆਈ ਅਧਿਕਾਰੀ ਆ ਸੰਜੀਵ ਕੁਮਾਰ, ਉਹਨਾਂ ਨੇ ਜਿਹੜੀ ਇਹਦੇ 'ਚ ਆਫੀਸ਼ੀਅਲੀ ਇੱਕ ਕਹਿ ਲਓ ਟਿੱਪਣੀ ਦਿੱਤੀ ਆ, ਉਹਦੇ 'ਚ ਕਹਿੰਦੇ ਆ ਕਿ ਫਾਰਮ ਹਾਊਸ ਤੋਂ ਹੁਣ ਤੱਕ ਕੋਈ ਵੀ ਇਤਰਾਜ਼ਯੋਗ ਸਮੱਗਰੀ ਪ੍ਰਾਪਤ ਨਹੀਂ ਹੋਈ, ਦਸਤਾਵੇਜ਼ਾਂ ਦੀ ਬੜੀ ਗੈਰ ਗੰਭੀਰ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਆ।
ਹੂੰ ਹੂੰ। ਹੂੰ ਹੂੰ। ਠੀਕ ਹੈ। ਹੂੰ ਹੂੰ।
ਠੀਕ ਹੈ ਜੀ।
ਹੂੰ ਹੂੰ।
ਤੇ ਇਸ ਤੋਂ ਇਲਾਵਾ ਕੁਝ ਮੀਡੀਆ ਹਾਊਸ ਇਹ ਕਹਿ ਰਹੇ ਨੇ, ਦਾਅਵਾ ਕਰ ਰਹੇ ਨੇ, ਇਹ ਸਾਡੇ ਨਹੀਂ ਦਾਅਵੇ ਹੁੰਦੇ, ਮੀਡੀਆ ਹਾਊਸ ਦੇ ਦਾਅਵੇ ਹੁੰਦੇ ਆ। ਅਸੀਂ ਪਹਿਲਾਂ ਡਿਸਕਲੇਮਰ ਦੇ ਦਈਏ ਇਸ ਬਾਬਤ ਕਿ ਸੀਬੀਆਈ ਉਹਨਾਂ ਲੋਕਾਂ ਨੂੰ ਵੀ ਟਰੇਸ ਕਰ ਸਕਦੀ ਹੈ ਜੋ ਡੀਆਈਜੀ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਫਾਰਮ ਹਾਊਸ ਦੇ ਵਿੱਚ ਆਏ ਸੀ।
ਜੀ ਜੀ।
ਜ਼ਮੀਨ ਦੇ ਵਿੱਚ ਸਿੰਚਾਈ ਵਾਸਤੇ ਦੱਸਦੇ ਆ ਕਿ ਦੋ ਟਰਾਂਸਫਾਰਮਰ ਲਗਾਏ ਗਏ ਆ, ਤੇ ਜਿਹੜੇ ਇਹ ਟਰਾਂਸਫਾਰਮਰ ਆ ਇਹ ਅੱਡੋ ਅੱਡ ਫੀਡਰ ਨਾਲ ਜੋੜੇ ਗਏ ਆ ਤਾਂ ਕਿ ਇੱਕ ਟਰਾਂਸਫਾਰਮਰ ਤੋਂ 8 ਘੰਟੇ ਤੇ ਦੂਜੇ ਤੋਂ ਫਿਰ 8 ਘੰਟੇ ਬਿਜਲੀ ਸਪਲਾਈ ਮਿਲ ਸਕੇ।
ਜੀ।
ਹੈ ਕੋਈ ਇਸ ਤਰ੍ਹਾਂ ਦਾ ਰਸੂਖ ਕਿਸੇ ਦਾ ਕਿ ਇੱਕੋ ਟੱਕ 'ਚ ਦੋ ਫੀਡਰ ਚੱਲਦੇ ਹੋਣ?
ਹੂੰ। ਸਹੀ ਗੱਲ।
ਇਹ ਮੇਰੇ ਖਿਆਲ ਦੇ ਨਾਲ ਇਹ ਵੀ ਮਾਮਲਾ ਪ੍ਰਵੀਨ ਜੀ ਬੜਾ ਦਿਲਚਸਪ ਬਣ ਜਾਂਦਾ ਆ, ਕਿਉਂਕਿ ਬੜੇ ਬੜੇ ਅਸੀਂ ਵੀ ਅਮੀਰ ਲੋਕ ਦੇਖੇ ਆ, ਪਰ ਆ ਵੀ ਕਮਾਲ ਦੀ ਗੱਲ ਹੈ ਕਿ ਦੋ ਫੀਡਰਾਂ ਤੋਂ ਸਪਲਾਈ, ਦੋ ਟਰਾਂਸਫਾਰਮਰਾਂ ਤੇ।
ਹੂੰ। ਇਹ ਹੈਗਾ ਬਿਲਕੁਲ। ਹੂੰ।
ਬਾਕੀ ਹੁਣ ਦੇਖੋ,
ਦੇਖੋ, ਬਿਜਲੀ ਸਬਸਿਡੀ ਤਾਂ ਤੁਹਾਡੇ ਗੁਆਂਢੀਆਂ ਨੇ ਜਿਹੜੇ ਸਭ ਤੋਂ ਅਮੀਰ ਆ, ਮਾਫ਼ ਕਰਨਾ ਮਿੰਟੂ ਜੀ ਮੈਂ ਤੁਹਾਡੀ ਗੱਲ ਰੋਕਤੀ, ਮਾਫ਼ ਕਰਨਾ, ਮਾਫ਼ੀ ਚਾਹੁੰਦਾ। ਤੇ ਇਹਨਾਂ ਨੇ ਵੀ ਨਹੀਂ ਇਸ ਤਰ੍ਹਾਂ ਕੀਤਾ ਹੋਣਾ। ਬਿਜਲੀ ਸਬਸਿਡੀ ਤਾਂ ਆਪਾਂ ਕਹਿੰਦੇ ਬਾਦਲ ਖਾ ਗਏ, ਫਲਾਨੇ ਖਾ ਗਏ ਤੇ ਇਹ ਖਾ ਗਏ, ਸ਼ਾਇਦ ਇੱਥੇ ਵੀ ਇਹ ਕੰਮ ਨਾ ਹੋਇਆ ਹੋਵੇ।
ਹਾਂ ਬਿਲਕੁਲ ਦੋ ਫੀਡਰ ਨਹੀਂ ਹੈ ਨਾ, ਬਾਦਲ ਪਿੰਡ ਦੇ ਵਿੱਚ ਜ਼ਰੂਰ ਹੈ ਮੇਰੇ ਖਿਆਲ ਦੇ ਨਾਲ ਜਿਹੜਾ ਇਹਨਾਂ ਦਾ ਹੁੰਦਾ ਗ੍ਰਿਡ ਵਗੈਰਾ।
ਹੂੰ ਹੂੰ। ਗ੍ਰਿਡ, ਹਾਂ ਹਾਂਜੀ।
ਹਾਂਜੀ, ਪਰ ਆਹ ਕਮਾਲ ਹੈ ਨਾ ਕਿ ਫੀਡਰ ਦੋ ਆ, ਇਹ ਤੇ ਬਾਦਲਾਂ ਨੇ ਵੀ ਨਹੀਂ ਕੀਤਾ ਹੋਣਾ।
ਹੂੰ। ਸਹੀ ਸਹੀ ਸਹੀ, ਬਿਲਕੁਲ।
ਵਾਕਿਆ ਗੱਲ ਤੁਹਾਡੀ ਸਹੀ ਹੈ। ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਨਿਕਲ ਕੇ ਆ ਰਹੀਆਂ ਨੇ ਪ੍ਰਵੀਨ ਜੀ ਕਿ ਇਹਨਾਂ ਦੇ ਜਿਹੜੇ ਨੇੜਲੇ ਸੀਗੇ, ਸ਼ਾਇਦ ਜੁਡੀਸ਼ਰੀ ਦੇ ਵਿੱਚ ਸੀ, ਉਹਨਾਂ ਨੂੰ ਬਦਲਿਆ ਗਿਆ।
ਹੂੰ।
ਇਸ ਤੋਂ ਇਲਾਵਾ ਕੁਝ ਪੁਲਿਸ ਆਫੀਸਰ ਜਿਹੜੇ ਸੀਬੀਆਈ ਦੀ ਲਗਾਤਾਰ ਰਡਾਰ ਤੇ ਨੇ।
ਹੂੰ ਹੂੰ।
ਇਸ ਤੋਂ ਇਲਾਵਾ ਇਸ ਗੇਮ ਦੇ ਵਿੱਚੋਂ ਦੇਖੋ ਪ੍ਰਵੀਨ ਜੀ, ਹੁਣ ਇਹਦੀ ਪੁਖਤਾ ਨਹੀਂ, ਪਰ ਜਿਸ ਸੋਰਸ ਤੇ ਮੈਂ ਅੱਖਾਂ ਮੀਟ ਕੇ ਯਕੀਨ ਕਰ ਸਕਦਾ, ਉਸ ਸੋਰਸ ਨੇ ਮੈਨੂੰ, ਔਰ ਮੀਡੀਆ ਨਾਲ ਜੁੜਿਆ ਸੋਰਸ ਹੈ, ਸਰਕਾਰ ਨਾਲ ਜੁੜਿਆ ਸੋਰਸ ਹੈ, ਤੇ ਇੱਕ ਲੈਗਸੀ ਹੈ ਪੱਤਰਕਾਰਤਾ ਦੀ ਉਹਨਾਂ, ਤਾਂ ਉਸਨੇ ਮਤਲਬ ਕਿ ਬੜੇ ਵਿਸ਼ਵਾਸ ਨਾਲ ਕਿਹਾ, ਕਹਿੰਦਾ ਕਿ ਭਾਜੀ ਤੁਸੀਂ ਥੋੜਾ ਡੂੰਘਾਈ 'ਚ ਚੁੱਭੀ ਮਾਰੋਗੇ ਤਾਂ ਤੁਹਾਨੂੰ ਇਹਦੇ 'ਚ ਵੀ ਪੁਲਿਸ ਦੀਆਂ ਦੋ ਲੌਬੀਆਂ ਦਾ ਟਕਰਾਅ ਨਜ਼ਰ ਆਏਗਾ।
ਜੀ ਜੀ। ਹੂੰ ਹੂੰ। ਠੀਕ ਹੈ। ਹੂੰ।
ਇਹ ਬਹੁਤ ਵੱਡੀ ਗੱਲ, ਹਿੰਟ ਜੋ ਦਿੱਤਾ ਉਸ ਨੌਜਵਾਨ ਪੱਤਰਕਾਰ ਨੇ, ਮੈਂ ਬਹੁਤ ਮੁਤਾਸਰ ਹੋਇਆ ਉਸ ਗੱਲ ਤੋਂ।
ਸਹੀ।
ਤੇ ਚਲੋ ਉਹ ਗਾਂਹ ਦੇ ਇੱਕ ਕੋਈ ਰਸਤਾ ਦਿਖਾ ਦਿੰਦਾ ਹੁੰਦਾ ਤੇ ਫਿਰ ਚੱਲਣਾ ਤੇ ਸਾਡੇ ਦਮ ਤੇ ਆਪ ਹੀ ਹੁੰਦਾ, ਤੁਹਾਨੂੰ ਪਤਾ ਹੀ ਆ।
ਹੂੰ ਹੂੰ।
ਪਰ ਮਤਲਬ ਕਿ ਇਹਦੇ ਵਿੱਚ ਜੇ ਉਸ ਗੱਲ ਨੂੰ ਡੀਕੋਡ ਕਰੀਏ ਤਾਂ ਜੋ ਮੈਨੂੰ ਲੱਗਦਾ ਹੈ ਕਿ ਸ਼ਾਇਦ ਉਸ ਮੇਰੇ ਸੋਰਸ ਦੀ ਜਾਣਕਾਰੀ ਮੁਤਾਬਕ ਕਿ ਇਸ ਗੇਮ ਦੇ ਵਿੱਚ ਐਚ.ਐਸ. ਭੁੱਲਰ ਦੇ ਉਲਟ ਕੁਝ ਅਫਸਰ ਹੋ ਸਕਦੇ ਆ ਖੇਡ 'ਚ, ਜਿਨ੍ਹਾਂ ਨੇ ਗੇਮ ਪਵਾਈ ਆ।
ਹੂੰ ਹੂੰ
ਯਾਨੀ ਇਹ ਅੱਜ ਦੀ ਜਿਹੜੀ ਸਾਰੀ ਅਪਡੇਸ਼ਨ ਹੈ, ਉਹਦੇ ਵਿੱਚ ਇੱਕ ਨਵਾਂ ਐਂਗਲ ਜ਼ਰੂਰ ਤੁਸੀਂ ਜ਼ੇਰੇ ਚਰਚਾ ਲਈ ਰੱਖ ਸਕਦੇ ਹੋ। ਮੈਂ ਕਦੇ ਨਹੀਂ ਕਹਿੰਦਾ ਹੁੰਦਾ ਕਿ ਤਸਦੀਕਸ਼ੁਦਾ ਚੀਜ਼ ਆ, ਇਹ ਬਿਲਕੁਲ ਮੰਨਣਯੋਗ ਚੀਜ਼ ਆ, ਇਹ ਦੁਨੀਆ ਦੀ ਆਖਰੀ ਚੀਜ਼ ਆ, ਕੁਝ ਵੀ ਹੋ ਸਕਦਾ।
ਹੂੰ ਹੂੰ
ਮੈਂ ਵਾਹਿਦ ਹਾਂ ਜਿਹੜਾ ਸਕ੍ਰੈਪ ਤੇ ਬੋਲ ਰਿਹਾ ਵਾਂ, ਜਿਹੜਾ ਆਕਾਸ਼ ਬੱਤਾ ਤੇ ਬੋਲ ਰਿਹਾ। ਆਕਾਸ਼ ਬੱਤਾ ਦੀ ਫੈਮਿਲੀ ਦਾ ਬੈਕਗ੍ਰਾਉਂਡ ਜਿਸ ਤਰ੍ਹਾਂ ਮਤਲਬ ਕਿ ਪੋਲੀਟੀਕਲੀ ਹੈ, ਜਿਸ ਤਰ੍ਹਾਂ ਉਹਦੀਆਂ ਕੁਝ FIR ਵਗੈਰਾ ਵੀ ਮੇਰੇ ਹੱਥ ਲੱਗ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਪਟਾਕੇ ਪੈ ਜਾਣਗੇ ਜੇ ਉਹ ਪੂਰੇ ਦਸਤਾਵੇਜ਼ ਮਿਲ।
ਹੂੰ ਹੂੰ ਹੂੰ
ਕਹਿਣ ਦਾ ਮਤਲਬ ਹੈ ਕਿ ਸਾਰੇ ਪਾਸਿਆਂ ਤੋਂ ਜਾਣਕਾਰੀ ਦੇਣਾ ਸਾਡਾ ਧਰਮ ਹੋਣਾ ਚਾਹੀਦਾ ਹੈ।
ਹੂੰ, ਸਹੀ ਹੈ, ਸਹੀ।
ਇੱਕ ਐਚ.ਐਸ. ਭੁੱਲਰ ਕਿਉਂ?
ਹੂੰ
ਸਕ੍ਰੈਪ ਦਾ ਕਾਰੋਬਾਰ ਦੇਖੋ, ਹਜ਼ਾਰਾਂ ਕਰੋੜ, ਸੈਂਕੜੇ ਕਰੋੜ ਜਿੱਥੇ ਵੜਦਾ ਜਾ ਕੇ, ਜਿੱਥੋਂ ਟੈਕਸ ਨਿਕਲਦਾ ਜਾ ਕੇ, ਮੰਡੀ ਗੋਬਿੰਦਗੜ੍ਹ, ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਉਹ ਸਾਰੇ ਤੇ ਹੀ ਗੱਲ ਹੋਣੀ ਚਾਹੀਦੀ ਸੀ ਕਿ ਉੱਥੋਂ ਕੱਲਾ ਐਚ.ਐਸ.
ਹੂੰ ਹੂੰ
ਬੈਂਸ ਥੋੜੀ ਖਾ ਰਿਹਾ ਹੋਏਗਾ, ਐਚ.ਐਸ. ਭੁੱਲਰ ਥੋੜੀ ਖਾ ਰਿਹਾ ਹੋਏਗਾ ਜੀ।
ਹੂੰ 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 ਹੂੰ, ਹੋਰ ਕਿੰਨੇ ਹੋਣਗੇ?
ਸੋ ਮਤਲਬ ਕਿ ਉਹ ਲੋਕ ਤੇ ਅੱਜ ਵੀ ਛਾਪਲ ਗਏ ਹੋਣੇ, ਉਸ ਤੋਂ ਬਾਅਦ ਵੀ ਉਹ ਆਪਣਾ ਕਾਰੋਬਾਰ ਸ਼ੁਰੂ ਕਰਨਗੇ। ਤਾਂ ਜਿਹੜਾ ਦਲਾਲੀ ਸਿਸਟਮ ਉੱਥੇ ਚੱਲਦਾ ਹੈ, ਉਹਦੇ ਤੇ ਇਨਕੁਆਰੀ ਬਿਠਾਉਣ ਦੀ ਮੇਰੇ ਖਿਆਲ ਨਾਲ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਮੇਰੀ ਜਾਣਕਾਰੀ ਹੈ ਕਿ ਇਸ ਤਰ੍ਹਾਂ ਦੇ ਵੀ ਬੰਦੇ ਆ ਜਿਨ੍ਹਾਂ ਨੇ 2 ਨੰਬਰ ਦਾ ਸਕ੍ਰੈਪ ਲਿਆ ਕੇ ਇੱਥੇ ਖਪਾਉਣ ਦਾ ਧੰਦਾ ਬਣਾ ਰੱਖਿਆ, ਔਰ ਕੁਝ ਐਸੇ ਵੀ ਨੇ ਜਿਹੜੇ ਭਰੋਸੇ 'ਚ ਲੈ ਕੇ ਵਪਾਰੀ ਨੂੰ ਇੱਕ ਦਫ਼ਤਰ ਸੈਟਅਪ ਕਰਕੇ ਉਸ ਤੋਂ ਬਾਅਦ ਠੱਗੀ ਮਾਰ ਕੇ ਕਈ ਕਰੋੜਾਂ ਦੀ ਮੁੜ ਕੇ ਕਿਸੇ ਹੋਰ ਮਹੱਲੇ 'ਚ ਜਾ ਕੇ ਦਫ਼ਤਰ ਖੋਲ ਕੇ ਬਹਿ ਜਾਂਦੇ ਨੇ।
ਹੂੰ ਹੂੰ ਹੂੰ
ਟੈਕਸ ਚੋਰੀ ਨਹੀਂ, ਠੱਗੀ ਠੋਰੀ ਵੀ ਬਹੁਤ ਚੱਲਦੀ ਆ। ਤੇ ਇਸ ਕਰਕੇ ਇਹ ਸਾਰਾ ਤਾਣਾ ਬਾਣਾ ਹੀ ਖੰਗਾਲਿਆ ਜਾਣਾ ਚਾਹੀਦਾ ਹੈ। ਤੇ ਉਮੀਦ ਕਰਦੇ ਆ ਕਿ ਉਡਾਰੀ ਜਿਹੜੀ ਆ ਉਹ CBI ਦੀ ਵਾਹਵਾ ਵੱਡੀ ਹੋਊਗੀ ਜੀ।
ਹੂੰ ਜੀ, ਬਿਲਕੁਲ ਬਿਲਕੁਲ। ਸੰਭਾਵਨਾਵਾਂ ਕਈ ਤਰ੍ਹਾਂ ਦੀਆਂ ਜਿਨ੍ਹਾਂ ਤੋਂ ਮਿੰਟੂ ਜੀ ਭੱਜਿਆ ਨਹੀਂ ਜਾ ਸਕਦਾ। ਅਗਲੀ ਗੱਲ ਕਰੀਏ ਮੁੱਖ ਮੰਤਰੀ ਸਾਹਿਬ ਦੀ, ਬਿਹਾਰ 'ਚ ਵੀ ਜਾਣਾ ਪੈਣਾ ਤੇ ਤਰਨ ਤਾਰਨ ਦੇ ਵਿੱਚ ਵੀ ਗਰਜੇ ਆ ਜੀ।
ਅੱਜ ਦੇਖੋ, ਇਹਨਾਂ ਨੇ ਹੁਣ ਤਰਨ ਤਾਰਨ ਦੀ ਵਾਗਡੋਰ ਸੰਭਾਲ ਲਈ ਆ। ਤਰਨ ਤਾਰਨ ਚੋਣ ਮੁਸ਼ਕਲ ਹਾਲਾਤ ਦੇ ਵਿੱਚ ਇਹਨਾਂ ਨੂੰ ਲੜਨੀ ਪੈ ਰਹੀ ਆ। ਇਸੇ ਕਰਕੇ ਤੁਸੀਂ ਦੇਖਣਾ ਕਿ ਅੱਜ ਤਰਨ ਤਾਰਨ ਜ਼ਿਮਨੀ ਚੋਣ ਵਾਸਤੇ ਜਿਹੜੀ ਬੀਬੀ ਨੂੰ ਇਹਨਾਂ ਨੇ ਥੋੜੇ ਦਿਨ ਪਹਿਲਾਂ SSP ਲਾਇਆ ਸੀ, ਰਵਜੋਤ ਕੌਰ ਗਰੇਵਾਲ, ਉਹਨਾਂ ਦੀ ਕੰਪਲੇਂਟ ਹੋ ਗਈ ਆ।
ਹੂੰ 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 ਹੂੰ
ਜੋ ਆਪਣੇ ਸਟੇਟ ਦੇ ਹੁੰਦੇ ਆ ਮੁੱਖ ਇਲੈਕਸ਼ਨ ਦੇ ਅਧਿਕਾਰੀ, ਜਿਨ੍ਹਾਂ ਨੂੰ CEO ਕਹਿੰਦੇ ਆ, ਉਹਨਾਂ ਨੂੰ ਇੱਕ ਸ਼ਿਕਾਇਤ ਜਿਹੜੀ ਆ ਉਹ ਦਿੱਤੀ ਗਈ ਆ।
ਹੂੰ ਹੂੰ
ਇਸ ਤੋਂ ਇਲਾਵਾ 2 DSP ਜਿਹੜੇ ਆ ਉਹਨਾਂ ਦੇ ਵੀ ਤਬਾਦਲੇ ਦੀ ਮੰਗ ਕੀਤੀ ਗਈ ਆ।
ਹੂੰ
ਦਰਅਸਲ ਕੀ ਹੈ ਕਿ ਮਤਲਬ ਇਹ ਅਕਾਲੀ ਦਲ ਵੱਲੋਂ ਦੋਸ਼ ਲਾਇਆ ਗਿਆ ਕਿ ਇਹ ਉੱਥੇ ਮਸ਼ੀਨਰੀ ਦਾ ਦੁਰਪ੍ਰਯੋਗ ਕਰ ਰਹੇ ਨੇ, ਕੁਵਰਤੋਂ ਕਰ ਰਹੇ ਨੇ।
ਹੂੰ ਹੂੰ ਠੀਕ ਹੈ।
2 DSPs ਤੇ ਪਹਿਲਾਂ ਹੀ ਸ਼ਿਕਾਇਤ ਦਿੱਤੀ ਹੋਈ ਆ।
ਹੂੰ ਹੂੰ
ਤਾਂ ਅਕਾਲੀ ਨੇਤਾ ਕੋਈ ਹੈ ਪ੍ਰਭਜੀਤ,
ਠੀਕ ਹੈ ਜੀ।
ਉਹ ਕਹਿੰਦੇ ਕਿ ਫੋਰਚੂਨਰ ਗੱਡੀ ਤੋਂ ਮਤਲਬ ਕਿ ਉਤਰਿਆ ਹੀ ਨਹੀਂ ਹੈ, ਉਹ ਗੱਡੀ ਸਮੇਤ ਹੀ ਕਿਤੇ ਗਾਇਬ ਹੋ ਗਿਆ। ਯਾਨੀ ਇਹ ਗੱਲਾਂ ਜਿਹੜੀਆਂ ਉੱਥੋਂ ਨਿਕਲ ਰਹੀਆਂ ਨੇ ਪ੍ਰਵੀਨ ਜੀ ਕਿ ਇਹ ਪੂਰੀ ਤਾਕਤ ਝੋਕਣਗੇ, ਤੁਸੀਂ ਦੇਖਿਓ ਬੜੀ ਵੱਡੀ ਲੜਾਈ ਉੱਥੇ ਹੋਏਗੀ। ਕੁਝ ਲੋਕ ਜਿਹੜੇ ਕਹਿ ਦਿੰਦੇ ਨੇ ਮਤਲਬ ਕਿ ਇੱਕ ਭਾਵਨਾ ਬਸ ਹੋ ਕੇ ਕਿ ਵਨ ਸਾਈਡਡ ਹੋ ਜਾਏਗਾ ਜੀ, ਫਲਾਂ ਹੋ ਜਾਏਗਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਸੱਤਾਧਾਰੀ ਧਿਰ ਨੂੰ ਘੱਟ ਆਂਕਣਾ ਤੁਹਾਡਾ ਇੱਕ ਬਹੁਤ ਵੱਡਾ ਭੁਲੇਖਾ ਤੇ ਬੜਾ ਘਾਟੇ ਬੰਦਾ ਹੋ ਸਕਦਾ ਹੈ। ਬਹੁਤ ਜ਼ਿਆਦਾ ਮੇਰੇ ਕੋਲ ਮਤਲਬ ਕਿ ਇਸ ਤਰ੍ਹਾਂ ਦੇ ਇਨਪੁਟਸ ਹੈਗੇ ਆ ਕਿ ਹਾਲੇ ਕੰਮ ਸਟਾਰਟ ਕੀਤਾ ਔਰ ਇਹਦਾ ਬੇਸ ਬਣਾ ਰਹੇ ਆ। ਬਾਕੀ ਦੇਖੋ ਹੁਣ ਉੱਥੇ ਰੈਲੀਆਂ ਜਿਹੜੀਆਂ ਹੋਣਗੀਆਂ ਪ੍ਰਵੀਨ ਜੀ, ਅੱਜ ਮੇਰੀ ਇੱਕ ਕਿਸੇ ਵਿਸ਼ਲੇਸ਼ਕ ਦੇ ਨਾਲ ਵੀ ਗੱਲਬਾਤ ਹੋ ਰਹੀ ਸੀ, ਬਹੁਤ ਸਟੇਟਾਂ ਦੇ ਵਿੱਚ ਉਹ ਮੁੰਡਾ ਜਿਹੜਾ ਹੈ ਨਾ ਉਹ ਜਾਂਦਾ ਇਲੈਕਸ਼ਨ ਕਵਰ ਕਰਦਾ, ਕਵਰ ਮਤਲਬ ਕਿ ਇਸ ਤਰ੍ਹਾਂ ਨਹੀਂ, ਬਹੁਤ ਵੱਡੇ ਵੱਡੇ ਥਿੰਕ ਟੈਂਕਸ ਦੇ ਵਿੱਚ ਕੰਮ ਕਰਦਾ ਉਹ, ਆਪਣੇ ਵਰਗਾ ਨਹੀਂ ਹੈ, ਮਤਲਬ ਕਿ ਬਹੁਤ ਵੱਡੇ ਵੱਡੇ ਥਿੰਕ ਟੈਂਕਸ ਦੇ ਨਾਲ ਕੰਮ ਕਰਦਾ। ਤੂੰ ਗੱਲ ਕਹਿ ਰਿਹਾ ਸੀਗਾ, ਕਹਿੰਦਾ ਜੀ ਇਹ ਸਾਰਾ ਕੁਝ ਸ਼ੁਰੂ ਹੋ ਚੁੱਕਾ ਤੁਹਾਡੇ ਤਰਨ ਤਾਰਨ ਦੇ ਵਿੱਚ, ਮੈਂ ਦੰਗ ਰਹਿ ਗਿਆ। ਕਹਿੰਦੇ ਜੀ ਇਹ ਹੋਏਗਾ, ਤੁਸੀਂ ਦੇਖਣਾ ਬਹੁਤ ਵੱਡੇ ਪੱਧਰ ਤੇ ਹੋਏਗਾ। ਤੇ ਖੈਰ ਟਕਰਾਅ ਦੀ ਵੀ ਸੰਭਾਵਨਾ ਵਧੇਗੀ, ਜਿਸ ਤਰ੍ਹਾਂ ਜੇ ਧੱਕਾ ਹੋਏਗਾ ਤਾਂ ਟਕਰਾਅ ਦੀ ਵੀ ਸੰਭਾਵਨਾ ਵਧੇਗੀ, ਜਿਸ ਤਰ੍ਹਾਂ ਸ਼ਿਕਾਇਤੋਂ ਸ਼ਿਕਾਇਤੀ ਹੋ ਰਹੇ ਆ, ਕਿਉਂਕਿ ਭਾਊ ਜਿਹੜੇ ਤੁਹਾਨੂੰ ਪਤਾ ਹੀ ਆ ਫਿਰ ਦਬਦੇ ਉਹ ਵੀ ਨਹੀਂ ਹੁੰਦੇ। ਤਾਂ ਬਾਕੀ ਯਤਨ ਇਧਰੋਂ ਵੀ ਹੋ ਸਕਦੇ। ਦੂਜੀ ਗੱਲ ਇਹ ਕਿ ਜਿਹੜੇ ਗਰਜ਼ੇ ਨੇ ਮਾਨ ਸਾਹਿਬ ਕੀ 35-36 ਮਿੰਟ ਬੋਲਦੇ ਆ ਤੇ ਉਹੀ 32 ਮਿੰਟ, ਉਹੀ ਮੇਰੇ ਖਿਆਲ ਦੇ ਨਾਲ ਅਕਾਲੀ, ਉਹੀ ਬਾਜਵਾ, ਕਿ ਕਿੱਕਰਾਂ ਟਾਹਲੀਆਂ ਨੂੰ ਵੀ ਇਹ ਸਾਰੀਆਂ ਚੀਜ਼ਾਂ ਯਾਦ ਹੋ ਚੁੱਕੀਆਂ ਨੇ। ਅੱਛਾ, ਚੌਟਾਲਾ ਦੀ ਪਾਰਟੀ ਭਾਜਪਾ ਨੇ ਖਾਈ, ਹੁਣ ਨਿਤਿਸ਼ ਨੂੰ ਮਤਲਬ ਕਿ ਵਲੇਟਾ ਮਾਰ ਲਿਆ, ਕੋਟਕਪੂਰਾ ਤੋਂ ਨਿਕਲਦੇ ਹੀ ਸੁਖਬੀਰ ਦੀਆਂ ਅੱਖਾਂ ਬੰਦ ਹੋ ਜਾਂਦੀਆਂ, ਕਾਗਜ਼ ਕੱਢੇ ਆ, ਸਾਰਿਆਂ ਦਾ ਨੰਬਰ ਆਏਗਾ, ਜਿਵੇਂ ਤੁਹਾਨੂੰ ਪਤਾ ਹੀ ਆ, ਉਹ ਕਹਿੰਦੇ ਹੁੰਦੇ ਆ ਕਿ ਮੁੱਛਾਂ ਮਰੋੜ ਕੇ ਕੁਛ ਲੋਕ ਕਹਿੰਦੇ ਏਦਾਂ ਕਹਿੰਦੇ ਸੀ, ਓਦਾਂ ਕਹਿੰਦੇ ਸੀ, ਬੀਬੀ ਮਜੀਠੇ ਵਾਲੀ ਪਹਾੜ ਮੰਗਦੀ ਆ। ਦੇਖੋ ਕਿਹੋ ਜਿਹੀਆਂ ਗੱਲਾਂ ਹੈ, ਮਤਲਬ ਕਿ ਮਜੀਠੇ ਦੇ ਪੱਖ ਦੇ ਵਿੱਚ ਬਾਜਵਾ ਆਇਆ, ਮੈਨੂੰ ਪਤਾ ਉਹਨੇ ਗੋਲਡ ਦੇ ਬਿਸਕੁਟ ਮੰਗਾਏ ਆ, 2-2 ਕਰੋੜ ਦੀਆਂ ਗੱਡੀਆਂ ਲੈ ਰਹੇ। ਅਰੇ ਯਾਰ ਤੁਸੀਂ ਫੜੋ ਇਹਨਾਂ ਨੂੰ, ਕਿਸ ਤਰ੍ਹਾਂ ਦਾ ਭਾਸ਼ਣ ਮੁੱਖ ਮੰਤਰੀ ਦਾ। ਮੈਂ ਅੱਗੇ ਤੁਹਾਨੂੰ ਕਿਹਾ ਕਿ ਸਾਨੂੰ ਕਈ ਵਾਰ ਲੱਜਾ ਆਉਂਦੀ ਆ ਇਸ ਤਰ੍ਹਾਂ ਦੀ ਟੀਕਾ ਟਿੱਪਣੀ ਕਰਦੇ ਆ ਵੀ ਕਿ ਮੁੱਖ ਮੰਤਰੀ ਸਾਹਿਬ ਤੇ ਇਹੋ ਜਿਹੇ ਖੁੱਬੇ ਆ, ਇਹੋ ਜਿਹੇ ਖੁੱਬੇ। ਅੱਗੇ ਕਹਾਣੀਆਂ ਮਾਰਦੇ ਹੁੰਦੇ ਸੀ ਲੋਕ, ਕਈ ਵਾਰ ਬੱਚਾ ਵੜ ਜਾਂਦਾ ਹੁੰਦਾ ਸੀ ਕਹਾਣੀ ਦੇ ਵਿੱਚ ਤੇ ਉਹ ਉੱਥੇ ਹੀ ਸਲਿੱਪ ਜੇ ਕੱਢੀ ਜਾਂਦਾ ਸੀ, ਕਹਾਣੀ ਤੋਂ ਬਾਹਰ ਨਹੀਂ ਸੀ ਆਉਂਦਾ। ਉਦੋਂ ਕੱਚੇ ਕੋਠੇ ਲਿਪਣ ਵਾਸਤੇ ਅਸੀਂ ਮਿੱਟੀ ਤੇ ਤੂੜੀ ਪਾ ਕੇ ਉਹ ਕਹਾਣੀ ਤਿਆਰ ਕਰਦੇ ਸਾਂ। ਇੱਦਾਂ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਉਸ ਕਹਾਣੀ ਵਿੱਚ ਫਸ ਗਏ ਨੇ, ਉਹਦੇ ਚੋਂ ਨਿਕਲ ਨਹੀਂ ਪਾ ਰਹੇ। ਪਰ ਪ੍ਰਵੀਨ ਜੀ, ਇਹਨਾਂ ਦੇ ਭਾਸ਼ਣ ਜਿਹੜੇ ਆ ਉਹ ਬਿਲਕੁਲ ਇੱਕ ਤਬਕੇ ਨੂੰ ਜ਼ਰੂਰ ਲੁਭਾਉਂਦੇ ਆ, ਉਹਨਾਂ ਨੂੰ ਖੁਸ਼ ਕਰਦੇ, ਉਹਨਾਂ ਦੀ ਜੋ ਚਾਹਤ ਹੈ ਉਸ ਨੂੰ ਪੱਠੇ ਜ਼ਰੂਰ ਪਾਉਂਦੇ ਆ, ਪਰ ਨਾ ਤਾਂ ਰਿਪੋਰਟ ਕਾਰਡ ਹੈ, ਨਾ ਭਵਿੱਖ ਮੁਖੀ ਯੋਜਨਾਵਾਂ ਨੇ, ਨਾ ਕੋਈ ਤਥਾਤਮਕ ਜਾਣਕਾਰੀ ਹੈ, ਨਾ ਕੋਈ ਡਾਟਾ ਹੈ, ਕੁਝ ਨਹੀਂ। ਔਰ ਮੇਰੀ ਜਾਣਕਾਰੀ ਇਹ ਆ ਕਿ ਕੁਝ ਅਫਸਰਾਂ ਨੇ ਪਹਿਲਾਂ ਪਹਿਲ ਡਾਟਾ ਇਹਨਾਂ ਨੂੰ ਦੇਣ ਦਾ ਯਤਨ ਕੀਤਾ ਹੈ, ਕਹਿੰਦੇ ਯਾਰ ਤੁਸੀਂ ਮੈਨੂੰ ਸਿਖਾਓਗੇ। ਉਸ ਤੋਂ ਬਾਅਦ ਉਹ ਕਹਿੰਦੇ ਕਿ ਡਾਟਾ ਵਗੈਰਾ ਇਹਨਾਂ ਨੂੰ ਦੇਣਾ ਬੰਦ ਹੀ ਕਰਤਾ, ਉਹ ਕਹਿੰਦੇ ਕਿ ਸਰ ਤੁਸੀਂ ਆਪ ਹੀ ਤਿਆਰ ਕਰ ਲਿਆ ਕਰੋ।
ਸਹੀ ਹੈ ਜੀ, ਜੀ ਬਿਲਕੁਲ। ਤੇ ਅਗਲੀ ਗੱਲ ਕਰੀਏ ਕਾਂਗਰਸੀਆਂ ਦੀ, ਕਹਿੰਦੇ ਆਸ਼ੂ ਤੇ ਵੜਿੰਗ ਹੁਣ ਇਕੱਠੇ ਨਜ਼ਰ ਆਏ ਆ ਜੀ।
ਦੇਖੋ ਇਹ ਵੀ ਤਰਨਤਾਰਨ ਦੇ ਵਿੱਚ ਅਜੂਬਾ ਹੋ ਗਿਆ, ਹਮ ਬਨੇ ਤੁਮ ਬਨੇ ਇੱਕ ਦੂਜੇ ਕੇ ਲਈ। ਪਰ ਕਾਂਗਰਸ ਦੇ ਵਿੱਚ ਇਦਾਂ ਲੱਗਦਾ ਹੈ ਕਿ ਹਮ ਬਣੇ ਤੁਮ ਬਣੇ ਇੱਕ ਦੂਜੇ ਕੇ ਜੁੰਡੇ ਪੱਟਣ ਕੇ ਲਈ। ਤੋ ਇਹ ਇਹਨਾਂ ਦਾ ਕੰਮ ਜਿਹੜਾ ਉਹ ਇਦਾਂ ਹੀ ਚੱਲਦਾ ਰਹਿੰਦਾ, ਪਰ ਇਹ ਮੰਚ ਤੇ ਜ਼ਰੂਰ ਮਿਲੇ ਆ। ਕਈ ਵਾਰ ਗੱਲ ਇਹ ਆ ਕਿ ਕੋਠੇ ਤੇ ਚੜੇ ਦੋ ਜਿਹੜੇ ਚਾਹਤ ਵਾਲੇ ਹੁੰਦੇ ਆ ਨਾ, ਕਦੇ ਜਿਹੜੇ ਵੱਖੋ ਵੱਖਰੇ ਘਰ ਵਸਾ ਕੇ ਬੈਠੇ ਹੁੰਦੇ, ਉਹ ਸਿਰਫ ਵੇਖ ਹੀ ਸਕਦੇ ਇੱਕ ਦੂਜੇ ਨੂੰ, ਕੁਝ ਨਹੀਂ ਕਹਿ ਸਕਦੇ। ਨਜ਼ਰਾਂ ਮਿਲਦੀਆਂ ਤੇ ਬਸ ਠੀਕ ਠਾਕ ਆ, ਉਹਦੇ ਵਾਲਾਂ ਵਿੱਚ ਸਫੈਦੀ ਭਰ ਗਈ ਹੋਵੇਗੀ, ਉਮਰ ਅਸਰ ਉਸ ਤੇ ਕਰ ਗਈ ਹੋਵੇਗੀ। ਗੱਲਾਂ ਗਾਂਹ ਦੀਆਂ ਗੱਲਾਂ ਥੋੜੀਆਂ ਡੂੰਘੀਆਂ ਨੇ। ਤੋ ਗੱਲ ਅਸਲ 'ਚ ਇਹ ਹੈ ਕਿ ਕਈ ਵਾਰ ਸਾਹਮਣੇ ਬੰਦਾ ਖਲੋਤਾ ਹੁੰਦਾ ਹੈ, ਤੁਹਾਨੂੰ ਜਾਣਦਾ ਹੁੰਦਾ, ਤੁਹਾਡਾ ਯਾਰ ਹੁੰਦਾ ਹੈ, ਕਿਸੇ ਟਾਈਮ ਦਾ ਪਿਆਰ ਹੁੰਦਾ ਹੈ, ਫਸਟ ਲਵ, ਪਰ ਸਿਰਫ ਨਜ਼ਰ ਮਿਲ ਸਕਦੀ ਹੈ ਜਾਂ ਕਿਸੇ ਜਗ੍ਹਾ ਤੇ ਇਕੱਠੇ ਵੀ ਹੋ ਸਕਦੇ, ਬੋਲ ਬੁਲਾਰਾ ਨਹੀਂ। ਇਹੋ ਹਾਲ ਇਹਨਾਂ ਦਾ, ਮੰਚ ਤੇ ਇਕੱਠੇ ਜ਼ਰੂਰ ਹੋਏ ਨੇ ਪਰ ਕੋਈ ਹਾਏ ਹੈਲੋ ਨਹੀਂ, ਬਸ ਹਮਕਾ ਤਮਕਾ ਨਹੀਂ ਹੈ ਕੁਝ ਵੀ, ਪਰ ਠੀਕ ਹੈ। ਪਰ ਇਹਦੇ ਵਿੱਚ ਵੀ ਕਾਂਗਰਸ ਦਾ ਫਾਇਦਾ ਹੈ, ਕਿਉਂਕਿ ਦੇਖੋ ਕਾਂਗਰਸ ਦੀ ਹਾਈ ਕਮਾਨ ਬਾਰੇ ਜਿੰਨਾ ਕੁ ਮੈਨੂੰ ਪਤਾ ਲੱਗਿਆ ਪ੍ਰਵੀਨ ਜੀ, ਉਹ ਸਪਸ਼ਟ ਕਰ ਰਹੇ ਆ ਕਿ ਬਾਈ ਤੁਸੀਂ ਬੇੜਾ ਗਰਕ ਜੇ ਹਰਿਆਣੇ ਵਾਂਗੂ ਕਰਤਾ ਨਾ, ਫਿਰ ਤੁਸੀਂ ਆਪ ਹਿਸਾਬ ਲਾ ਲਿਓ। ਇਸੇ ਕਰਕੇ ਤੁਸੀਂ ਦੇਖੋਗੇ ਕਿ ਇਹਨਾਂ ਦੀਆਂ ਬਿਆਨਬਾਜ਼ੀਆਂ ਤੇ ਪਿਛਲੇ ਕੁਝ ਹਫ਼ਤਿਆਂ ਤੇ ਗੌਰ ਕਰੋ, ਕੋਈ ਮੈਨੂੰ ਦੇਖੋ ਰਾਜਾ ਵੜਿੰਗ ਤੇ ਕਿੰਨੇ ਹਮਲੇ ਕੀਤੇ ਗਏ ਪਿਛਲੇ ਦਿਨਾਂ 'ਚ। ਰਾਜਾ ਵੜਿੰਗ ਨੇ ਇੱਕ ਦੋ ਬਿਆਨ ਖਾਲਿਸਤਾਨ ਦੇ ਸੰਦਰਭ 'ਚ ਜ਼ਰੂਰ ਦਿੱਤੇ ਤੇ ਮੈਂ ਕਿਹਾ ਸੀਗਾ ਕਿ ਦੇਖੋ ਉਹ ਤੇ ਐਂਟੀ ਖਾਲਿਸਤਾਨੀ ਹੈ ਉਹ, ਉਹਨਾਂ ਦੀ ਆਈਡੀਓਲੋਜੀ ਉਹ ਤੇ ਬੋਲਣਗੇ ਨਾ, ਕਿਉਂਕਿ ਉਹਨਾਂ ਨੇ ਆਪਦੀ ਵੋਟ ਪੋਲਰਾਈਜ਼ਡ ਕਰਨ ਦਾ ਯਤਨ ਕਰਨਾ ਹੈ। ਪਰ ਤੁਸੀਂ ਇਸ ਤੋਂ ਛੁੱਟ ਦੇਖੋ ਕਿ ਜਿੰਨੇ ਵੀ ਹਮਲੇ ਹੋਏ ਨੇ, ਰਾਜਾ ਵੜਿੰਗ ਨੇ ਕੋਈ ਰਿਐਕਟ ਨਹੀਂ ਕੀਤਾ, ਖਾਸ ਤੌਰ ਤੇ ਜੇ ਤੁਸੀਂ ਵੇਖੋ। ਜੇ ਤੁਸੀਂ ਰੰਧਾਵਾ ਸਾਹਿਬ ਨੂੰ ਦੇਖੋ, ਕੋਈ ਵੱਡਾ ਤਿੱਖਾ ਬਿਆਨ ਨਹੀਂ ਉਹਨਾਂ ਦਾ। ਬਾਜਵਾ ਸਾਹਿਬ ਦੇ ਕੈਂਡੀਡੇਟ ਨੇ ਕਰਨਵੀਰ ਬੁਰਜ, ਬਾਜਵਾ ਸਾਹਿਬ ਵੀ ਬਹੁਤ ਸੰਕੋਚ ਕੇ ਚੱਲਦੇ, ਇਹਨਾਂ ਦੇ ਖਾਤੇ ਚੋਂ ਆਏ ਨੇ।
ਠੀਕ ਹੈ,
ਕੁਲਵੀਰ ਜੀਰਾ, ਰਾਣਾ ਗੁਰਜੀਤ, ਤੁਸੀਂ ਦੇਖ ਲਓ, ਮੈਂ ਤੁਹਾਨੂੰ ਕਿੰਨੇ ਨਾਂ ਤੁਸੀਂ ਨੋਟ ਕਰੀ ਚਲੋ, ਮੈਂ ਨਾਂ ਗਿਣਾਈ ਚੱਲਦਾ ਜੀ। ਚਰਨਜੀਤ ਚੰਨੀ, ਪ੍ਰਗਟ ਸਿੰਘ, ਇਵਨ that Sidhu ਸਾਹਿਬ,
ਹੂੰ, ਸਹੀ ਹੈ।
ਮੈਨੂੰ ਦੱਸ ਦਿਓ, ਪਿਛਲੇ 3-4 ਹਫ਼ਤਿਆਂ ਚੋਂ ਕਿਸੇ ਦਾ ਕੋਈ ਤਿੱਖਾ ਬਿਆਨ ਆਇਆ?
ਹੂੰ।
ਕਿਸੇ ਦੀ ਕੋਈ ਇੰਟਰਵਿਊ ਆਈ ਹੈ ਇੱਕ ਦੂਜੇ ਦੇ ਉਲਟ? ਨਹੀਂ ਤੇ ਇਹ ਤੇ ਵੀਡੀਓ ਪਾਈ ਜਾਂਦੇ ਨੇ।
ਹੂੰ, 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 ਸਹੀ ਗੱਲ, ਬਿਲਕੁਲ।
ਤਾਂ ਹੋ ਸਕਦਾ ਹੈ ਕਿ ਜਿਹੜੀ ਇਹਨਾਂ ਦੀ ਹਿਕਮਤੇ ਅਮਲੀ ਹੈ, ਰਣਨੀਤੀ ਹੈ, ਉਸੇ ਦਾ ਹੀ ਹਿੱਸਾ ਹੋਵੇ ਕਿ ਘੱਟੋ ਘੱਟ ਯਾਰ ਜੇ ਬੁਲਾਉਣਾ ਨਹੀਂ ਤਾਂ ਇੱਕ ਮੰਚ ਤੇ ਤਾਂ ਤੁਹਾਨੂੰ ਆਉਣਾ ਪਊਗਾ, ਸਾਰੇ ਚਿਹਰਿਆਂ ਦੀ ਜ਼ਰੂਰਤ ਹੈ।
ਹੂੰ। ਹੂੰ, ਸਹੀ ਹੈ ਜੀ।
ਸੋ ਇਸ ਕਰਕੇ ਇਹ ਦਿਸੇ ਜ਼ਰੂਰ ਨੇ ਦੋ ਵੱਡੇ ਚਿਹਰੇ।
ਹੂੰ।
ਇਹਨਾਂ ਦਾ ਆਪਸੀ ਮਨਮੁਟਾਵ ਵੀ ਜਿਹੜਾ ਸੀਗਾ ਨਾ ਪ੍ਰਵੀਨ ਜੀ, ਉਹਦੇ ਪਿੱਛੇ ਵੀ ਇੱਕ ਕਹਾਣੀ ਹੈ, ਲੰਮੀ ਚੌੜੀ ਕਹਾਣੀ ਹੈ, ਕਿਤੇ ਮੈਂ ਤੁਹਾਨੂੰ ਦੱਸ ਦੂੰਗਾ, ਜਿਹੜੀ ਕਦੇ ਆਈ ਨਹੀਂ ਹੈ, ਸਾਹਮਣੇ ਨਹੀਂ ਆਈ ਖੁੱਲ੍ਹ ਕੇ, ਨਾ ਹੀ ਕਦੇ ਇਹਨਾਂ ਨੇ ਦੱਸੀ ਆ।
ਹੂੰ।
ਉਹ ਅਸਲ ਦੇ ਵਿੱਚ ਥੋੜੀ ਮਿਸਅੰਡਰਸਟੈਂਡਿੰਗ ਵੀ ਸੀਗੀ, ਪਰ ਕਿਉਂਕਿ ਦੋਨਾਂ ਦੇ ਸੁਭਾਅ ਅਲੱਗ-ਅਲੱਗ ਨੇ, ਦੋਨਾਂ ਦੇ ਕਹਿ ਲਓ ਕਿ ਰੁਤਬੇ ਵੀ ਹੁਣ ਤੇ ਜੁਦਾ-ਜੁਦਾ ਨੇ, ਸੋ ਇਸ ਕਰਕੇ ਕਈ ਵਾਰ ਪਟਕ ਪੈ ਜਾਂਦਾ।
ਹੂੰ।
ਤਾਂ ਕਾਂਗਰਸ ਜੇ ਇੱਕ ਨਹੀਂ ਹੋਏਗੀ ਤਾਂ ਕਾਂਗਰਸ ਕਦੇ ਵੀ ਸਰਕਾਰ ਨਹੀਂ ਬਣਾ ਸਕੇਗੀ, ਐਸਾ ਮੇਰਾ ਮੰਨਣਾ ਹੈ।
ਹੂੰ। ਹੂੰ।
ਕਾਂਗਰਸ ਵਾਸਤੇ ਸਭ ਤੋਂ ਵੱਡੀ ਚੁਣੌਤੀ ਸੱਤਾ ਨਹੀਂ ਹੈ, ਸਭ ਤੋਂ ਵੱਡੀ ਚੁਣੌਤੀ ਕਿ ਸੱਤਾ ਤੇ ਪਹੁੰਚਣ ਵਾਸਤੇ ਏਕਾ ਕਰੋ ਪਹਿਲਾਂ।
ਇੱਕ ਜੀ, ਜੀ, ਬਿਲਕੁਲ, ਬਿਲਕੁਲ। ਵੈਸੇ ਵੀ ਮਿੰਟੂ ਜੀ, ਚਲੋ ਤੁਸੀਂ ਤਾਂ ਹੁਣ ਗਰਾਊਂਡ 'ਤੇ ਹੋ, ਤੁਹਾਨੂੰ ਜ਼ਿਆਦਾ ਇਹਨਾਂ ਚੀਜ਼ਾਂ ਦੀ ਨੌਲੇਜ ਹੋਣੀ ਆ। ਸਾਰੀਆਂ ਪਾਰਟੀਆਂ ਦੇ ਨਾ ਅੱਡੋ ਅੱਡ ਸਰਵੇ ਹੋ ਰਿਹਾ 2027 ਦੇ ਲਈ, ਤੇ ਜਿਹੜਾ ਕਾਂਗਰਸ ਪਾਰਟੀ ਦੇ ਲਈ ਸਰਵੇ ਹੋ ਰਿਹਾ ਨਾ, ਉਹਨਾਂ ਨੇ ਮੇਨ ਗੱਲ ਇਹ ਉਭਾਰੀ ਹੈ ਵੀ ਐਂਟੀ ਇਨਕੰਬੈਂਸੀ ਆਮ ਆਦਮੀ ਪਾਰਟੀ ਦੇ ਲਈ ਹੈਗੀ ਆ ਬਹੁਤ ਵੱਡੀ, ਤੇ ਇਹ ਤੁਹਾਡੇ ਲਈ ਇੱਕ ਮੌਕਾ ਹੋ ਸਕਦਾ, ਪਰ ਤੁਹਾਡੀ ਆਪ ਦੀ ਫੁੱਟ ਹੀ ਨਹੀਂ ਸੂਤ ਆ ਰਹੀ।
ਨਹੀਂ, ਸਰਵੇ ਦੀ ਜੇ ਗੱਲ ਕਰੀਏ, ਸਰਵੇ ਜਿਹੜਾ ਹਾਲ ਦੇ ਦਿਨਾਂ ਵਿੱਚ ਸਭ ਤੋਂ ਵੱਡਾ ਸਰਵੇ ਹੋਇਆ, 600-700 ਬੰਦਿਆਂ ਦੀ ਟੀਮ ਨੇ ਕੀਤਾ, ਉਹ ਕੀਤਾ ਆਮ ਆਦਮੀ ਪਾਰਟੀ ਦੀ ਟੀਮ ਨੇ।
ਹੂੰ, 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 ਹੂੰ।
ਤਾਂ ਉਸ ਸਰਵੇ ਦੀ ਵੀ ਅਸੈਸਮੈਂਟ ਇਹੋ ਕਿ ਕਾਂਗਰਸ ਜਿਹੜੀ ਅੱਜ ਦੀ ਘੜੀ 'ਚ ਇਲੈਕਸ਼ਨ ਹੁੰਦਾ ਤਾਂ ਉਹ 60-70 ਤੱਕ ਲਿਜਾ ਸਕਦੀ ਹੈ।
ਹੂੰ। ਹਾਂਜੀ, ਤੇ ਉਹ ਸਰਵੇ ਨੇ ਇਹ ਵੀ ਚੀਜ਼ ਕੱਢੀ ਹੈ ਵੀ ਚੰਨੀ ਸਭ ਤੋਂ ਅੱਗੇ ਹੈ ਇਸ ਰੇਸ ਦੇ ਵਿੱਚ, ਹਰਮਨ ਪਿਆਰਤਾ ਦੇ ਮਾਮਲੇ ਦੇ ਵਿੱਚ।
ਉਹ ਦੇਖੋ
ਹਾਂਜੀ। ਹੂੰ।
ਓਵਰ ਤਾਂ ਚਾਂਸ ਹੈ ਇਲੈਕਸ਼ਨ ਵਿੱਚ ਮਹੀਨੇ ਪਏ, ਲਗਭਗ 15 ਮਹੀਨੇ ਪਏ ਨੇ, ਹਾਲਾਤ ਬਦਲਣਗੇ, ਕੋਈ ਵੀ ਸਰਵੇ ਲਾਸਟ ਤਾਂ ਹੋ ਨਹੀਂ ਸਕਦਾ, ਤਾਂ ਆਉਣ ਵਾਲੇ ਸਮੇਂ।
ਹੂੰ, ਹੂੰ। ਹੂੰ, ਹੂੰ। ਹੂੰ, ਹੂੰ, ਹੂੰ।
ਪਰ ਜੇ ਕਾਂਗਰਸ ਮਜ਼ਬੂਤੀ ਨਾਲ ਇੱਥੋਂ ਸਟਾਰਟਿੰਗ ਕਰਦੀ ਆ, ਅੱਜ 15 ਮਹੀਨੇ ਦੂਰ ਦਾ ਸਫ਼ਰ ਤੈਅ ਕਰਨ ਵਾਸਤੇ, ਤਾਂ ਫਿਰ ਉਹਨਾਂ ਦੇ ਕੋਲ ਏਕਾ ਹੀ ਸਭ ਤੋਂ ਵੱਡਾ ਕਹਿ ਲਓ ਕਿ ਹਥਿਆਰ ਹੋ ਸਕਦਾ, ਕਿਉਂਕਿ ਚਿਹਰੇ ਤੇ ਹੈ ਨੇ ਨਾ।
ਹੂੰ। ਹੂੰ।
ਜੇ ਚੰਨੀ ਸਾਹਿਬ ਅਪੀਲ ਕਰਦੇ ਨੇ ਕਿਸੇ ਇੱਕ ਵਰਗ ਨੂੰ, ਤਾਂ ਉਹਨਾਂ ਦੇ ਕੋਲ ਰਾਣਾ ਗੁਰਜੀਤ ਹੈ ਇੱਕ ਵਰਗ ਨੂੰ ਅਪੀਲ ਕਰਨ ਲਈ, ਉਹਨਾਂ ਦੇ ਕੋਲ ਇੱਕ ਵਰਗ ਨੂੰ ਅਪੀਲ ਕਰਨ ਲਈ ਖਹਿਰਾ ਹੈ,
ਹੂੰ। ਹੂੰ। ਜੀ। ਹੂੰ, ਹੂੰ।
ਪੰਥਕ ਜਾਂ ਕਹਿ ਲਓ ਕਿ ਜੋ ਪੰਜਾਬੀ ਸੈਂਟੀਮੈਂਟ ਹੈ ਬਹੁਤ ਜ਼ਿਆਦਾ, ਜਾਂ ਕਈ ਵਾਰ ਆਪਾਂ ਦੇਖਦੇ ਹਾਂ ਕਿ ਕੁਝ ਥੋੜਾ ਅੱਗੇ ਜਾ ਕੇ ਐਕਸਟ੍ਰੀਮ ਲੈਵਲ ਤੇ ਚਲੇ ਜਾਂਦਾ ਉਹ ਸੈਂਟੀਮੈਂਟ, ਤਾਂ ਉਸ ਨੂੰ ਕੈਸ਼ ਕਰ ਕੀਤਾ ਜਾ ਸਕਦਾ।
ਹੂੰ, ਹੂੰ। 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 ਹੂੰ।
ਸੋ ਸਾਰਿਆਂ ਦੀ ਮਹੱਤਤਾ ਹੈ, ਪਰ ਉਹ ਏਕ ਹੀ ਕਰਕੇ ਹੈ ਨਾ। ਉਹ ਇੱਕ ਸ਼ੇਅਰ ਮੈਂ ਸੁਣਿਆ ਸੀ ਬਹੁਤ ਸਾਲ ਪਹਿਲਾਂ, ਮੈਂ ਅਕਸਰ ਬੋਲਦਾ ਹੁੰਦਾ ਕਿ एक हो जाए तो बन सकते हैं खुर्शीद मुबीं, वरना बिखरे हुए तारों से क्या काम बने हैं।
ਹੂੰ, ਹੂੰ। ਹੂੰ। ਸਹੀ, ਬਿਲਕੁਲ, ਬਿਲਕੁਲ। ਤੇ ਅਗਲੀ ਗੱਲ ਕਰੀਏ ਮਿੰਟੂ ਜੀ ਬਲਵੰਤ ਸਿੰਘ ਰਾਜੋਆਣਾ ਦੀ, ਇਹਨਾਂ ਨੂੰ ਬਾਹਰ ਲਿਆਂਦਾ ਗਿਆ ਜੀ।
ਦੇਖੋ, ਬਾਹਰ ਲਿਆਉਣ ਦਾ ਮਤਲਬ ਇਹ ਨਹੀਂ ਹੈ ਕਿ ਰਾਜੋਆਣਾ ਨੂੰ ਛੱਡ ਦਿੱਤਾ ਗਿਆ ਹੈ।
ਹੂੰ ਹੂੰ
ਬਾਹਰ ਮਤਲਬ ਕਿ ਜੇਲ੍ਹ ਤੋਂ ਬਾਹਰ, ਜੇਲ੍ਹ ਤੋਂ ਬਾਹਰ ਲਿਆਂਦਾ ਗਿਆ ਦੰਦਾਂ ਦੀ ਜਾਂਚ ਪੜਤਾਲ ਵਾਸਤੇ, ਦੰਦਾਂ ਦੇ ਚੈੱਕਅਪ ਵਾਸਤੇ। ਗੱਲ ਇਹ ਆ ਕਿ ਪੜਤਾਲ ਤੇ ਨਹੀਂ ਸ਼ਬਦ ਇਸਤੇਮਾਲ ਕਰਨਾ ਚਾਹੀਦਾ, ਜਾਂਚ ਠੀਕ ਹੈ ਵੈਸੇ, ਪੜਤਾਲ ਖੋਜਣ, ਪਰ ਹੋ ਸਕਦਾ ਕੋਈ ਇੱਦਾਂ ਦਾ ਹੋਵੇ ਵੀ।
ਹੂੰ ਹੂੰ
ਤਾਂ ਅੱਗੇ ਵੀ ਬਲਵੰਤ ਸਿੰਘ ਰਾਜੋਆਣਾ ਨੂੰ ਦੰਦਾਂ ਦੀ ਬਿਮਾਰੀ ਦੇ ਚੱਲਦਿਆਂ ਕਈ ਵਾਰ ਡੈਂਟਲ ਮੈਡੀਕਲ ਕਾਲਜ ਦੇ ਵਿੱਚ ਲਿਆਂਦਾ ਗਿਆ। ਰੈਗੂਲਰ ਜਾਂਚ ਜਿਹੜੀ ਹੈ ਫਿਰ ਤੁਹਾਨੂੰ ਪਤਾ ਦੰਦਾਂ ਦੀ ਕਰਵਾਉਣੀ ਪੈਂਦੀ ਹੈਗੀ ਆ।
ਹੂੰ ਹੂੰ
ਤਾਂ ਇੱਥੇ ਬੋਲਦੇ ਆ, ਮਤਲਬ ਇੱਕ ਗੱਲ ਜਿਹੜੀ ਰਾਜੋਆਣਾ ਨੇ ਆਖੀ ਆ, ਉਹ ਇਹੋ ਕਹੀ ਆ ਕਿ 30 ਸਾਲ ਬਾਅਦ ਵੀ ਕੇਸ ਦੇ ਵਿੱਚ ਫੈਸਲਾ ਨਹੀਂ, ਹੁਣ ਅਕਾਲ ਤਖਤ ਫੈਸਲਾ ਕਰੇ।
ਹੂੰ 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 ਹੂੰ
ਠੀਕ ਹੈ ਜੀ। ਉਧਰ ਸੁਪਰੀਮ ਕੋਰਟ 'ਚ ਸੁਣਵਾਈ ਹੋ ਰਹੀ ਆ। ਬੀਤੇ ਦਿਨ ਹੀ ਤੁਹਾਨੂੰ ਪਤਾ ਹੈ ਕੁਝ ਪੰਥਕ ਮੋਤਬਰ ਵੀ ਜਾ ਕੇ ਮਿਲ ਕੇ ਆਏ ਸਨ। ਉਸ ਤੋਂ ਬਾਅਦ ਰਾਜੋਆਣਾ ਦਾ ਬਾਹਰ ਆਉਣਾ, ਇਸ ਤਰ੍ਹਾਂ ਦੀ ਗੱਲ ਕਰਨੀ, ਤੇ ਤੁਹਾਨੂੰ ਪਤਾ ਤਰਨਤਾਰਨ ਦਾ ਇਲੈਕਸ਼ਨ ਵੀ ਨਜ਼ਦੀਕ ਆ ਰਿਹਾ, ਅਕਾਲੀ ਉੱਥੇ ਵੀ ਆਪਣੀ ਹਾਜ਼ਰੀ ਭਰਵੀਂ ਕਰਨਾ ਚਾਹੁੰਦੇ ਆ।
ਹੂੰ ਹੂੰ
ਸੋ ਇਹ ਸਾਰੀਆਂ ਕਿਆਸ ਆਰਾਈਆਂ ਆਪਣੀ ਜਗ੍ਹਾ ਆ, ਪਰ ਜਿਹੜੀ ਸੁਣਵਾਈ ਹੁਣ ਮੈਨੂੰ ਉਹਦੀ ਅਪਡੇਸ਼ਨ ਨਹੀਂ ਹੈਗੀ ਕਿ ਜਿਹੜੀ ਸੁਣਵਾਈ 15 ਅਕਤੂਬਰ ਨੂੰ ਟਲੀ ਹੈ, ਕਿਉਂਕਿ ਕੁਝ ਬੰਦੇ ਤੇ 15 ਅਕਤੂਬਰ ਨੂੰ ਫਾਂਸੀ ਦੇਣ ਵਾਸਤੇ ਕਾਹਲੇ ਸੀ ਕਿ 15 ਅਕਤੂਬਰ ਨੂੰ ਰਾਜੋਆਣਾ ਨੂੰ ਫਾਂਸੀ ਹੋ ਜਾਣੀ ਆ, ਉਹ ਕਿੱਧਰ ਗਏ?
ਹੂੰ ਹੂੰ ਹੂੰ
ਤਾਂ ਗੱਲ ਇਹ ਆ ਕਿ ਹੁਣ ਜੇ ਆਪਾਂ ਵੇਖੀਏ ਤਾਂ ਉਹ ਸੁਣਵਾਈ ਦੀ ਵੀ ਤਾਰੀਖ ਜਿਹੜੀ ਆ ਉਹ ਨਿਸ਼ਚਿਤ ਹਾਲੇ ਤੱਕ ਹੋਈ ਮੈਨੂੰ ਦਿਖਾਈ ਨਹੀਂ ਦਿੱਤੀ ਕਿ ਕਿੰਨੀ ਆ। ਪਰ ਇੱਕ ਗੱਲ ਜਿਹੜੀ ਇਮਕਾਨ ਦੇ ਰੂਪ ਦੇ ਵਿੱਚ ਵੇਖੀ ਜਾ ਰਹੀ ਸੀਗੀ ਕਿ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ, ਕਿ ਗਿਆਨੀ ਜੀ ਦੀ ਦਸਤਾਰਬੰਦੀ ਜਿਹੜੀ ਮੁੜ ਤੋਂ ਹੋ ਰਹੀ ਆ, ਕਿ ਕੀ ਉਹਨਾਂ ਨੂੰ ਪੱਕੇ ਤੌਰ ਤੇ ਤਖਤ ਸ੍ਰੀ ਕੇਸਗੜ੍ਹ ਦੀ ਸੇਵਾ ਦੇ ਕੇ ਕਾਰਜਕਾਰੀ ਜਾਂ ਪੱਕੇ ਤੌਰ ਤੇ ਬਲਵੰਤ ਸਿੰਘ ਰਾਜੋਆਣਾ ਨੂੰ ਲਿਆਂਦਾ ਜਾ ਰਿਹਾ?
ਹੂੰ ਹੂੰ
ਤਾਂ ਇਸ ਸੰਦਰਭ 'ਚ ਸਮਝ ਲਓ ਕਿ ਮੈਂ ਸਿਖਰ ਵਾਲੀ ਪੌੜੀ ਤੇ ਗੱਲ ਕੀਤੀ ਆ, ਉਹ ਕਹਿੰਦੇ ਨਹੀਂ ਐਸਾ ਨਹੀਂ, ਬਲਕਿ ਕੁਝ ਨਾਰਾਜ਼ ਜਥੇਬੰਦੀਆਂ ਨੂੰ ਹੀ ਇਸ ਦਸਤਾਰਬੰਦੀ 'ਚ ਸੱਦਿਆ ਗਿਆ ਤਾਂ ਕਿ ਨਾਰਾਜ਼ਗੀਆਂ ਦੂਰ ਹੋ ਸਕਣ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਜਿਹੜੇ ਆ ਰਹੇ ਨੇ ਉਹਨਾਂ ਸਮਾਗਮਾਂ ਵਾਸਤੇ ਇਕਜੁੱਟ ਹੋ ਕੇ ਤਿਆਰੀਆਂ ਰੱਖੀਏ।
ਹੂੰ ਜੀ ਜੀ। ਤੇ ਅਗਲੇ ਮਾਮਲੇ ਦੀ ਗੱਲ ਕਰੀਏ ਮਿੰਟੂ ਜੀ ਆਪਾਂ, SHO ਜਿਹਦੇ ਬਾਰੇ ਆਪਾਂ ਲੰਘੇ ਦਿਨੀ ਵੀ ਗੱਲ ਕੀਤੀ ਸੀ, ਅਸ਼ਲੀਲ ਗੱਲਾਂ ਕਰਦਾ ਸੀ, ਉਹਦੇ ਤੇ ਸ਼ਿਕੰਜਾ ਕੱਸਿਆ ਗਿਆ ਜੀ।
ਹਾਂਜੀ, ਦੇਖੋ SHO ਤੇ ਕਾਰਵਾਈ ਤੇ ਜਦ ਹੀ ਹੋ ਜਾਣੀ ਚਾਹੀਦੀ ਸੀ, ਪਤਾ ਨਹੀਂ ਕਿਉਂ ਇਹਨਾਂ ਨੇ ਟਾਲੀ ਰੱਖੀ ਆ, ਉਹਨੂੰ ਸਸਪੈਂਸ਼ਨ ਤੇ ਲੈ ਗਏ। ਫਿਰ ਉਹਦੇ ਵਿੱਚ ਦੇਖੋ ਜੇ SC ਹੈ, ਉਕਤ ਪੀੜਤਾ ਜਾਂ ਪੀੜਤਾ ਦੀ ਮਾਂ, SC ST act ਲੱਗਣਾ ਚਾਹੀਦਾ ਹੁੰਦਾ, ਜਾਂ ਜੇ ਕੋਈ ਨਾਬਾਲਗ ਦੇ ਨਾਲ ਜਿਸਮਾਨੀ ਜਾਂ ਇੱਦਾਂ ਦੀ ਅਸ਼ਲੀਲ ਹਰਕਤ ਕਰਦਾ ਆ ਤਾਂ ਫਿਰ ਉਹਦੇ ਤੇ ਪੌਕਸੋ ਉਹ ਲੱਗਦਾ ਵਾ।
ਹੂੰ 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 ਹੂੰ
ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਹ ਮਾਮਲਾ।
ਹੂੰ
ਚਲੋ ਦੇਖੋ, ਆਲੋਚਨਾ ਆਪਣੀ ਜਗ੍ਹਾ ਹੁੰਦੀ ਆ। ਮੈਂ ਇਸ ਗੱਲੋਂ ਅੱਜ ਉਹ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਆ ਭੈਣ ਸਾਡੀ ਰਾਜ ਲਾਲੀ ਗਿੱਲ, ਸਿਫਤ ਕਰਾਂਗਾ ਕਿ ਇਹ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਵੀ ਹੱਥ ਪਾ ਲੈਂਦੀ ਆ।
ਹੂੰ ਹੂੰ ਹੂੰ
ਉਹਨੇ ਬੁਲਾ ਕੇ ਬੜੀਆਂ ਲਾਹਨਤਾਂ ਪਾਈਆਂ ਕਿ ਤੇਰੀ ਪੋਤਰੀ ਦੀ ਉਮਰ ਦੀ ਆ ਪੀੜਤਾ, ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਹੂੰ।
ਤੁਸੀਂ ਵੇਖੋ ਕਿ ਇੱਕ ਬੰਦੇ ਨੂੰ ਸਲੂਟ ਵੱਜਦੇ ਹੁੰਦੇ ਆ, SHO ਨੂੰ ਥਾਣੇ 'ਚ ਸਲੂਟ ਵੱਜਦੇ ਹੁੰਦੇ ਆ।
ਹੂੰ, ਹੂੰ।
ਤੁਹਾਡੇ ਮੇਰੇ ਵਰਗਾ ਵੀ ਜਾਵੇ ਨਾ ਤੇ ਸਤਿ ਸ੍ਰੀ ਅਕਾਲ ਕਹਿਣੀ ਪੈਂਦੀ ਆ ਕਿ ਉਹ ਲਾਹਨਤਾਂ ਖਾ ਰਿਹਾ ਲਾਹਨਤੀ, ਤੇ ਸਿਰਫ ਤੇ ਸਿਰਫ ਆਪਣੀ ਠਰਕ ਕਰਕੇ, ਆਪਣੀ ਹਵਸ ਕਰਕੇ।
ਹੂੰ, ਹੂੰ। ਹੂੰ। ਹੂੰ।
ਤਾਂ ਉਸ ਤੋਂ ਬਾਅਦ ਇਹ ਜਿਹੜਾ ਫਿਲੌਰ ਦਾ ਇੱਕ ਹੋਰ ਮੰਚ ਆ, ਲੋਕ ਮੰਚ ਕਰਕੇ ਆ ਕੁਛ, ਮੈਨੂੰ ਪ੍ਰੈਸ ਨੋਟ ਵੀ ਭੇਜਦੇ ਹੁੰਦੇ ਆ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਬਹੁਤ ਕੰਮ ਕੀਤਾ। ਇਸ ਤੋਂ ਇਲਾਵਾ ਜਿਹੜੀ ਇਹ ਮਾਂ ਤੇ ਧੀ ਦੀ ਜੋੜੀ, ਜਿਹੜੀ ਪੀੜਤ ਜੋੜੀ ਸੀ, ਇਸ ਤੋਂ ਇਲਾਵਾ ਵੀ ਇੱਕ ਔਰਤ ਆ ਗਈ।
ਹੂੰ।
ਇਸ ਤੋਂ ਇਲਾਵਾ ਇੱਕ ਦੋ ਹੋਰ ਸ਼ਿਕਾਇਤਾਂ ਆਈਆਂ ਇਸ ਬੰਦੇ ਦੇ ਖਿਲਾਫ, ਭਾਰਤ ਭੂਸ਼ਣ ਦੇ ਖਿਲਾਫ, ਕਿ ਇਹ ਬੰਦਾ ਆਦਤਨ ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਰਹਿੰਦਾ।
ਹੂੰ। ਹੂੰ। ਹੂੰ।
ਤਾਂ ਖੈਰ ਹੁਣ ਇਹਦੇ ਤੇ ਮਾਮਲਾ ਦਰਜ ਕਰ ਲਿਆ, ਆਪਾਂ ਕਹਿ ਸਕਦੇ ਹਾਂ ਕਿ ਠੀਕ ਹੋ ਗਿਆ।
ਹੂੰ। ਜੀ, ਤੇ ਸਰਕਾਰ ਕਹਿੰਦੇ ਹੁਣ ਤੇਲ ਤੇ ਹਲਦੀ ਵੀ ਦੇ ਸਕਦੀ ਹੈ ਜੀ।
ਦੇਖੋ, ਅਸੀਂ ਬੜੇ ਐਲਾਨ ਦੇਖੇ ਨੇ। 2007 ਦੇ ਵਿੱਚ ਮੈਂ ਇਸ ਯੋਜਨਾ ਨੂੰ ਕਹਿ ਲਓ ਕਿ ਠੀਕ ਢੰਗ ਨਾਲ ਚੱਲਦਿਆਂ, ਯਾਨੀ ਸ਼ੁਰੂਆਤ ਹਾਸਲ ਕਰਦਿਆਂ ਦੇਖਿਆ, ਤੇ ਪਰ ਉਸ ਤੋਂ ਬਾਅਦ 2007 ਤੋਂ ਲੈ ਕੇ ਜਦੋਂ ਤੋਂ ਸਰਕਾਰ ਆਪਾਂ ਦੇਖੀਏ ਅਕਾਲੀ ਬਣੀ ਹੈ 2007 ਚ, ਅਕਾਲੀ ਭਾਜਪਾ ਸਰਕਾਰ, ਤਾਂ ਹੁਣ ਤੱਕ ਇਹ ਕਦੇ ਵੀ ਯੋਜਨਾ ਠੀਕ ਢੰਗ ਨਾਲ ਚੱਲ ਨਹੀਂ ਸਕੀ।
ਹੂੰ, ਹੂੰ। ਹੂੰ, ਹੂੰ।
ਕੁਝ ਨਾ ਕੁਝ ਹੋ ਜਾਂਦਾ, ਕਾਰਡ ਕੱਟ ਤੇ ਕੁਝ ਕਰ ਦਿੱਤਾ। ਤਾਂ ਉਸ ਵੇਲੇ ਬੜੇ ਵੱਡੇ ਪੱਧਰ ਤੇ ਇਹਨਾਂ ਨੇ ਯਤਨ ਆਰੰਭੇ ਸਨ।
ਹੂੰ।
ਉਦੋਂ ਵੀ ਆਹ ਦੇਵਾਂਗੇ, ਆਹ ਦੇਵਾਂਗੇ, ਹੋਇਆ ਕੀ ਕਿ ਉਲਟਾ ਅਕਾਲੀਆਂ ਦੇ ਰਾਜ ਦੇ ਵਿੱਚ ਜਿਹੜੀ ਇਹਨਾਂ ਨੇ ਉਹ ਸ਼ਾਇਦ ਏਜੰਸੀ ਉਸ ਵੇਲੇ ਮਾਰਕਫੈਡ ਨਿਸ਼ਚਿਤ ਕੀਤੀ ਸੀਗੀ, ਤਾਂ ਮਾਰਕਫੈਡ ਤੇ ਉਲਟਾ ਕਰਜ਼ਾਈ ਹੋ ਗਈ ਸੀ, ਜਿੰਨਾ ਕੁ ਮੈਨੂੰ ਯਾਦ ਹੈ।
ਹੂੰ, ਹੂੰ। ਹੂੰ, ਸਹੀ।
ਤਾਂ ਮਤਲਬ ਕਿ ਇੱਦਾਂ ਬਹੁਤ ਫਿਰ ਕਾਂਗਰਸ ਨੇ ਵੀ 12 ਚ ਕਿਹਾ ਸੀ ਅਸੀਂ ਆਹ ਦੇਵਾਂਗੇ, ਚਾਹ ਪੱਤੀ ਦੇਵਾਂਗੇ, ਫਲਾਂ ਕਰਾਂਗੇ, ਢਮਕਾ ਕਰਾਂਗੇ, ਪਰ ਅਕਾਲੀ ਰਿਪੀਟ ਜ਼ਰੂਰ ਕਰ ਗਏ ਸਨ।
ਹੂੰ, ਹੂੰ।
ਇਸੇ ਹੀ ਸਕੀਮ ਦਾ ਵੀ ਇਹਨਾਂ ਨੂੰ ਲਾਹਾ ਬਹੁਤ ਮਿਲਿਆ ਸੀਗਾ। ਪਰ ਗੱਲ ਇਹ ਆ ਕਿ ਪ੍ਰਵੀਨ ਜੀ ਦੱਸਦੇ ਨੇ ਪਿਛਲੇ ਸਾਲਾਂ ਦੇ ਮੈਂ ਅੰਕੜੇ ਕੱਢ ਕੇ ਤੁਹਾਡੇ ਸਾਹਮਣੇ ਰੱਖ ਸਕਦਾ ਹਾਂ ਕਿ ਜਦੋਂ ਇਹਨਾਂ ਨੇ ਇਨਵੋਲਵ ਕੀਤੀਆਂ ਕੁਝ ਏਜੰਸੀਆਂ, ਤਾਂ ਉਹਦੇ ਵਿੱਚ ਪਨਸਪ ਵੀ ਸੀ ਮੇਰੇ ਖਿਆਲ ਦੇ ਨਾਲ, ਮਾਰਕਫੈਡ ਸੀ, ਠੀਕ ਹੈ, ਤਾਂ ਉਹਨਾਂ ਤੇ ਕਰੋੜਾਂ ਰੁਪਈਆ ਬੋਝ ਪੈ ਗਿਆ।
ਹੂੰ, ਹੂੰ। ਜੀ, ਜੀ। ਹੂੰ, ਹੂੰ। ਹੂੰ, ਹੂੰ।
ਪਨਸਪ ਤੇ ਇਸ ਸਮੇਂ 900 ਕਰੋੜ ਰੁਪਏ ਦਾ ਕਰਜ਼ਾ, ਉਸਨੂੰ ਇਸ ਕਰਜ਼ੇ ਤੇ ਹਰ ਮਹੀਨੇ 5.25 ਕਰੋੜ ਦਾ ਵਿਆਜ ਦੇਣਾ ਪੈ ਰਿਹਾ ਜੀ।
ਹੂੰ, ਜੀ।
ਹੁਣ ਨਵੇਂ ਸਿਰੇ ਤੋਂ ਮੰਨ ਲਓ ਜੇ ਇਹ ਖਬਰ ਆ ਰਹੀ ਹੈ ਜਿੱਦਾਂ ਕਿ ਤੇਲ, ਖੰਡ, ਦਾਲ ਤੇ ਹਲਦੀ ਵਗੈਰਾ ਦੇਣ ਦੇ ਵਿਚਾਰ ਹੋ ਰਿਹਾ, ਤਾਂ ਉਹਦਾ ਕਰਜ਼ਾ ਕੌਣ ਅਫੋਰਡ ਕਰੇਗਾ ਜੀ?
ਹੂੰ, ਹੂੰ, ਹੂੰ।
ਕਿਹੜੀ ਏਜੰਸੀ ਕਰੇਗੀ ਜੀ?
ਹੂੰ।
ਸਰਕਾਰ ਕਿੱਥੋਂ ਲਿਆਏਗੀ ਜੀ?
ਸਹੀ ਹੈ।
ਜੇ ਮੰਨ ਲਓ 1000 1500 ਕਰੋੜ ਦਾ ਬਜਟ ਬਣਦਾ, ਕਿੱਥੋਂ ਲਿਆਓਗੇ ਜੀ?
ਹੂੰ।
ਮਤਲਬ ਕਿ ਇਸ ਤਰ੍ਹਾਂ ਦਾ ਧੱਕਾ ਤੇ ਇੱਕ ਕਦਮ ਹੋ ਰਿਹਾ ਖੂਹ ਵੱਲ ਨੂੰ ਜੇ ਇਹ ਦੇਣਾ ਚਾਹੁੰਦੇ ਆ ਪੰਜਾਬ ਨੂੰ,
ਹੂੰ, ਹੂੰ। ਸਹੀ ਹੈ ਬਿਲਕੁਲ।
ਕਿਉਂਕਿ ਪੰਜਾਬ ਅਫੋਰਡ ਹੀ ਨਹੀਂ ਕਰਦਾ ਜੀ ਇਦਾਂ ਦੀਆਂ ਚੀਜ਼ਾਂ ਫਿਲਹਾਲ।
ਹੂੰ, ਬਿਲਕੁਲ।
ਉਹ ਤੇ ਜੋ ਹੈ ਉਹਦੇ ਵਿੱਚ ਕਟੌਤੀ ਦੀ ਮੰਗ ਕਰਦਾ ਹੈ ਕਿ ਕਟੌਤੀ ਕਰੋ, ਖਰਚੇ ਘਟਾਓ।
ਹੂੰ।
ਬਜਟ ਆਪਣਾ ਵਧੀਆ ਰੱਖੋ, ਲੋਕਾਂ ਦੀ ਜੇਬ ਭਾਰੀ ਕਰੋ। ਇਸ ਕਰਕੇ ਮੇਰੇ ਖਿਆਲ ਦੇ ਨਾਲ ਜੇ ਪਹਿਲੀ ਗੱਲ ਤੇ ਹਾਲੇ ਕੋਈ ਆਫੀਸ਼ੀਅਲੀ ਸਟੇਟਮੈਂਟ ਸਰਕਾਰ ਦੀ ਤੇ ਆਈ, ਕੁਝ ਮੀਡੀਆ ਖਬਰਾਂ ਨੇ, ਮੀਡੀਆ ਖਬਰਾਂ ਤੁਹਾਨੂੰ ਪਤਾ ਕਈ ਵਾਰ ਪਲਾਂਟ ਵੀ ਕਰ ਦਿੱਤੀਆਂ ਜਾਂਦੀਆਂ ਨੇ, ਬਟ ਜੇ ਇੱਦਾਂ ਸਰਕਾਰ ਕਰਦੀ ਆ ਕਾਹਲੀ ਕਾਹਲੀ ਦੇ ਵਿੱਚ, ਚੋਣ ਜਿੱਤਣ ਵਾਸਤੇ ਇਹਨਾਂ ਦਾ ਪੈਂਤੜਾ ਤੇ ਹੋ ਸਕਦਾ ਕਿ ਚਲੋ ਬੀਬੀਆਂ ਨੂੰ ਹਾਲੇ 1100 ਰੁਪਈਆ ਦੇਣਾ ਔਖਾ ਆ, ਤਾਂ ਘੱਟੋ ਘੱਟ ਸਭ ਤੋਂ।
ਹੂੰ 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 ਜੀ। ਤੇ ਅਗਲੀ ਗੱਲ ਕਰੀਏ ਪ੍ਰਚਾਰ ਮੰਤਰੀ ਦੀ, ਆਪਣੇ ਪ੍ਰਧਾਨ ਮੰਤਰੀ ਸਾਹਿਬ ਦੀ, ਕਹਿੰਦੇ ਬਿਹਾਰ ਵਿਧਾਨ ਸਭਾ ਦੇ ਵਿੱਚ ਵੀ ਇਹਨਾਂ ਨੇ ਪ੍ਰਚਾਰ ਸ਼ੁਰੂ ਕਰਤਾ ਜੀ।
ਹਾਂਜੀ, ਦੇਖੋ ਇਹਨਾਂ ਦੀ ਅੱਜ ਰੈਲੀਆਂ ਦੀ ਜਿਹੜੀ ਵਾਛੜ ਆ ਉਹ ਸਟਾਰਟ ਹੋ ਚੱਲੀ ਆ। ਤੁਹਾਨੂੰ ਪਤਾ ਰੈਲੀਆਂ ਇਹ ਫਿਰ ਧੂੰਆਂਧਾਰ ਕਰਦੇ ਨੇ।
ਹੂੰ ਹੂੰ
ਅੱਜ ਬੇਗੂਸਰਾਏ ਤੋਂ ਸ਼ਾਇਦ ਇਹਨਾਂ ਨੇ ਸ਼ੁਰੂਆਤ ਕਰ ਦਿੱਤੀ ਆ।
ਹੂੰ
ਅੱਜ ਪ੍ਰਧਾਨ ਮੰਤਰੀ, ਦੇਖੋ ਪ੍ਰਧਾਨ ਮੰਤਰੀ, ਜਿਵੇਂ ਮੈਂ ਮੁੱਖ ਮੰਤਰੀ ਤੋਂ ਕਈ ਵਾਰ ਮਤਲਬ ਬੜਾ ਨਿਰਾਸ਼ ਹੋ ਜਾਂਦਾ, ਨਿਰਾਸ਼ ਸ਼ਬਦ ਇਸਤੇਮਾਲ ਕਰ ਲੈਣਾ ਚਾਹੀਦਾ ਮੇਰੇ ਖਿਆਲ ਦੇ ਨਾਲ, ਹੋਰ ਇਸ ਤੋਂ ਨਿਮਨ ਪੱਧਰ ਦਾ ਨਹੀਂ ਹੋ ਸਕਦਾ।
ਹੂੰ
ਤਾਂ ਇੱਦਾਂ ਮੈਂ ਪ੍ਰਧਾਨ ਮੰਤਰੀ ਤੋਂ ਤਾਂ ਕਈ ਸਾਲਾਂ ਤੋਂ ਨਿਰਾਸ਼ ਹਾਂ ਬਈ ਇੱਦਾਂ ਦੀਆਂ ਗੱਲਾਂ, ਇੱਦਾਂ ਦੀਆਂ ਗੱਲਾਂ।
ਹੂੰ ਹੂੰ ਹੂੰ
ਦੇਖੋ ਹੋਇਆ ਕੀ ਆ ਕਿ ਉੱਥੇ ਇਹਨਾਂ ਨੇ ਅੱਜ ਇੱਕ ਹੋਰ ਸ਼ਗੂਫਾ ਛੱਡ ਦਿੱਤਾ ਕਿ ਮੋਬਾਈਲਾਂ ਦੀਆਂ ਟਾਰਚਾਂ ਜਗਾਓ।
ਹੂੰ
ਤੁਹਾਨੂੰ ਯਾਦ ਹੈ ਕਰੋਨਾ ਵੇਲੇ ਵੀ ਇਹਨਾਂ ਨੇ ਕਿਹਾ ਸੀਗਾ ਕਿ ਟਾਰਚਾਂ ਜਗਾਓ, ਰੌਸ਼ਨੀ ਕਰੋ, ਇਸ ਅੰਧਕਾਰ ਨੂੰ, ਕਰੋਨਾ ਦੇ ਅੰਧਕਾਰ ਨੂੰ ਭਜਾਓ।
ਹੂੰ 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 ਹਾਂਜੀ ਹਾਂਜੀ, ਥਾਲੀਆਂ।
ਤੇ ਮਸ਼ਾਲਾਂ ਖੜ ਲੈ ਕੇ ਤੇ ਇਹਨਾਂ ਦੇ ਜਿਹੜੇ ਲੀਡਰ ਸੀ ਉਹ ਕਹਿੰਦੇ ਪਏ ਸੀ go corona go, China virus go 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 ਬਿੱਲਾ।
ਹੂੰ ਹੂੰ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਕਿੰਨੀਆਂ ਮੌਤਾਂ ਹੋਈਆਂ ਸੀ।
ਹੂੰ, ਸਹੀ ਹੈ।
ਅਮਿਤਾਭ ਬੱਚਨ ਵਰਗੇ ਬੰਦੇ ਜਿਨ੍ਹਾਂ ਨੂੰ ਮਹਾਨਾਇਕ ਕਿਹਾ ਜਾਂਦਾ, ਪਤਾ ਨਹੀਂ ਕਿਹੜੇ ਮਹਾਂਮੂਰਖ ਇਹਨਾਂ ਦੇ ਇਹੋ ਜਿਹੇ ਨਾਮ ਰੱਖਦੇ ਨੇ, ਉਹ ਥਾਲੀਆਂ ਪਏ ਵਜਾਉਂਦੇ ਸੀ।
ਹੂੰ ਹੂੰ ਸਹੀ ਸਹੀ।
ਅੱਜ ਤੁਸੀਂ ਵੇਖੋ ਦਿਨ 'ਚ ਇਹਨਾਂ ਨੇ ਮੋਬਾਈਲ ਦੀਆਂ ਟਾਰਚਰਾਂ ਜਗਾ ਕੇ ਜਿਹੜੀਆਂ ਟਾਰਚਾਂ ਨੇ ਤੇ ਕਿਹਾ ਕਿ ਦੇਖੋ ਤੁਹਾਡੇ ਕੋਲ ਤੇ ਮੋਬਾਈਲਾਂ ਦੇ ਵਿੱਚ ਰੌਸ਼ਨੀ, ਤੁਹਾਨੂੰ ਲਾਲਟੇਨ ਦੀ ਕੀ ਜ਼ਰੂਰਤ ਹੈ? ਤੇ ਲਾਲਟੇਨ ਚੋਣ ਨਿਸ਼ਾਨ ਹੈ ਜਿਹੜਾ ਉਹ ਲਾਲੂ ਹੋਰਾਂ ਦਾ।
ਹੂੰ
ਠੀਕ ਹੈ ਨਾ ਜੀ। ਤੋ ਮਤਲਬ ਕਿ ਅੱਜ ਇੱਕ ਹੋਰ ਚੀਜ਼ ਹੋਈ ਕਿ ਮੰਚ ਤੋਂ ਅਨਾਉਂਸਰ ਜਦੋਂ ਕੇਂਦਰੀ ਮੰਤਰੀ ਚਿਰਾਗ ਪਾਸਵਾਨ ਦਾ ਨਾਮ ਭਾਸ਼ਣ ਦੇਣ ਲਈ ਪ੍ਰਪੋਜ਼ ਕਰ ਰਿਹਾ ਸੀਗਾ ਤਾਂ ਪ੍ਰਧਾਨ ਮੰਤਰੀ ਨੇ ਪਾਸ ਬੈਠੇ ਨਿਤਿਸ਼ ਕੁਮਾਰ ਵੱਲ ਇਸ਼ਾਰਾ ਕੀਤਾ, ਚਿਰਾਗ ਨਹੀਂ, ਤੇ ਨਾਲ ਉਹਨਾਂ ਨੇ ਕਿਹਾ ਕਿ ਨਿਤਿਸ਼ ਭਾਸ਼ਣ ਦੇਣਗੇ।
ਹੂੰ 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 ਹੂੰ
ਤੁਸੀਂ ਦੇਖੋ ਕਮਾਲ ਦੀ ਗੱਲ ਹੈ।
ਹੂੰ
ਤਾਂ ਆਪਸ ਦੇ ਵਿੱਚ ਇਹਨਾਂ ਦੀ ਖਿੱਚੋਤਾਨ ਵੀ ਉੱਥੇ ਨਜ਼ਰ ਆ ਰਹੀ ਹੈ। ਤਾਂ ਮੇਰੀ ਤਾਂ ਇਹੋ ਹੀ ਆਬਜ਼ਰਵੇਸ਼ਨ ਹੈ ਪ੍ਰਧਾਨ ਮੰਤਰੀ ਦੇ ਬਾਬਤ ਕਿ ਜਿਸ ਤਰ੍ਹਾਂ ਚੱਲਦਾ ਪਿਆ ਕੰਮ ਇਹਨਾਂ ਦਾ, ਉਹੀ ਕਹੀ ਤੇ ਉਹੀ ਕੁਹਾੜਾ ਹੈ।
ਹੂੰ
ਬਾਕੀ ਦੇਖੋ ਗੱਲ ਇਹ ਆ ਕਿ ਇਹਨਾਂ ਦੇ ਖਿਲਾਫ ਉੱਥੇ ਨਾ ਹੁਣ ਜਿਹੜੇ ਉਹ ਹੈਗੇ ਆ ਬਿਹਾਰੀਏ, ਮਤਲਬ ਖਾਸ ਤੌਰ ਤੇ ਲਾਲੂ ਹੋਰੀ, ਉਹ ਕਹਿ ਰਹੇ ਕਿ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਤੇ ਬਾਹਰੀਆਂ ਦਾ ਮੁੱਦਾ ਬਣਿਆ ਸੀ ਔਰ ਕੈਪਟਨ ਨੇ ਪਛਾੜਤਾ ਸੀਗਾ ਉਸ ਮੁੱਦੇ ਤੇ, ਤੁਹਾਨੂੰ ਯਾਦ ਹੋਏਗਾ।
ਹੂੰ ਹੂੰ
ਅਰਵਿੰਦ ਕੇਜਰੀਵਾਲ ਹੋਰਾਂ।
ਹੂੰ ਹੂੰ ਹੂੰ
ਉਹਦੇ ਬਾਅਦ ਦੇ ਵਿੱਚ ਇਹਨਾਂ ਨੇ ਆਪ ਦਾ ਪੈਰ ਕੁਹਾੜੇ ਤੇ ਮਾਰਿਆ ਆਪ ਕਾਂਗਰਸੀਆਂ ਨੇ, ਇਹਨਾਂ ਨੇ ਉਹਨਾਂ ਨੂੰ ਪਛਾੜਤਾ ਸੀਗਾ।
ਹੂੰ ਹੂੰ ਸਹੀ ਹੈ।
ਤਾਂ ਇਸੇ ਤਰ੍ਹਾਂ ਗੱਲ ਇਹ ਆ ਕਿ ਪੰਜਾਬ ਪੰਜਾਬੀਆਂ ਦਾ ਤੁਹਾਨੂੰ ਯਾਦ ਹੋਏਗਾ ਸਲੋਗਨ ਚੱਲਦਾ ਹੁੰਦਾ ਸੀ ਉਸ।
ਹਾਂਜੀ ਹਾਂਜੀ, ਚੱਲਦਾ 17 ਚ।
ਹਾਂਜੀ, ਤਾਂ ਇਦਾਂ ਹੀ ਉਹ ਕਾਟ ਲੈ ਕੇ ਆਏ ਨੇ ਕਿ ਬਿਹਾਰ ਚਲਾਉਣ ਵਾਸਤੇ ਬਿਹਾਰੀ ਆ ਗਏ ਬਈ ਤੁਸੀਂ ਜਾਓ ਬਾਹਰ, ਗੁਜਰਾਤ ਆ ਕੇ ਥੋੜੀ ਫੈਸਲਾ ਕਰੇਗਾ।
ਹੂੰ
ਤਾਂ ਹੁਣ ਇਹਨਾਂ ਨੇ ਕੀ ਪੈਂਤੜਾ ਖੇਡ ਲੈਣਾ? ਤੁਸੀਂ ਦੇਖਿਓ ਕਿ ਆਹ ਵੇਖੋ ਜੀ ਫਲਾਣਾ ਤੁਸੀਂ ਮੁਸਲਮਾਨ ਡਿਪਟੀ ਚੀਫ ਮਿਨਿਸਟਰ ਕਿਉਂ ਨਹੀਂ ਲਾਉਂਦੇ, ਜਿਵੇਂ ਆਪ 5-7 ਨੂੰ 10 ਨੂੰ ਟਿਕਟਾਂ ਦਿੱਤੀਆਂ ਹੁੰਦੀਆਂ ਭਾਜਪਾ ਨੇ, ਇਹ ਰਾਗ ਲੱਪ ਲੱਗ ਜਾਂਦੀ। ਤਾਂ ਮਤਲਬ ਕਿ ਟੋਟਲੀ ਜੁਮਲੇਬਾਜ਼ੀ ਤੇ ਖੇਡ ਰਹੇ ਆ। ਵੈਸੇ ਹਾਲਾਤ ਉਹਨਾਂ ਦੇ ਵੀ ਅੱਛੇ ਨਹੀਂ ਹੈਗੇ ਦੂਜੇ ਗੱਠਜੋੜ ਵਾਲਿਆਂ ਦੇ ਵੀ, ਪਰ ਇਹਨਾਂ ਨੂੰ ਵੀ ਕਾਫੀ ਮੁਸ਼ੱਕਤ ਕਰਨੀ ਪੈ ਰਹੀ।
ਜੀ ਬਿਲਕੁਲ। ਤੇ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਜੀ। ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਜੁੜੇ ਰਹੋ ਪੰਜਾਬੀ ਰੇਡੀਓ USA ਦੇ ਨਾਲ।